ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪੰਜਾਬੀਓ, ਇੱਕ ਸਾਲ ਹੋ ਗਿਆ ਫੌਜੀ ਸਮਾਣੇ ਟਾਵਰ ਤੇ ਚੜ੍ਹੇ ਨੂੰ। ਹੁਣ ਤੇ ਸਾਰਿਆਂ ਨੂੰ ਪਤਾ ਹੀ ਹੋਊਗਾ ਫੌਜੀ ਸਮਾਣਾ ਟਾਵਰ ਯਾਦ ਤੇ ਅਜੇ ਤੱਕ ਨਹੀਂ ਤੁਹਾਨੂੰ ਪਤਾ ਲੱਗਾ ਪੰਜਾਬੀਓ। ਇੱਕ ਸਾਲ, ਬਾਰਾਂ ਅਕਤੂਬਰ ਨੂੰ ਇੱਕ ਸਾਲ ਹੋਣ ਵਾਲਾ ਵਾਹਿਗੁਰੂ। ਇੱਕ ਦਿਨ ਨਹੀਂ ਬੰਦਾ ਭੁੱਖਾ ਰਹਿ ਸਕਦਾ, ਇੱਕ ਦਿਨ ਨਹੀਂ ਕੈਦ 'ਚ ਰਹਿ ਸਕਦਾ, ਮੰਜੀ ਜਿੰਨੇ ਥਾਂ 'ਤੇ ਰਹਿਣ ਡਿਆ, ਇੱਕ ਸਾਲ ਹੋ ਗਿਆ ਵਾਹਿਗੁਰੂ, ਤੇ ਪੰਥ ਅਜੇ ਤੱਕ ਨਹੀਂ ਜਾਗਿਆ ਲੋਕੋ। ਇਹੋ ਜਿਹਾ ਪੰਥ ਬਣਾਇਆ ਸੀ ਬਾਜਾਂ ਵਾਲੇ ਨੇ, ਬਾਜਾਂ ਵਾਲੇ ਨੇ ਪੰਥ ਬਣਾਇਆ ਸੀ ਵੀ ਕੋਈ ਬਿਪਤਾ ਦੇ ਵਿੱਚ ਹੋਵੇ ਤੇ ਇੱਕ ਆਵਾਜ਼ ਮਾਰੀ ਤੇ ਸਾਰੇ ਆ ਜਾਓ। ਪਰ ਇਹ ਗੱਦਾਰਾਂ ਦਾ ਪੰਥ ਹੋ ਗਿਆ। ਉੱਥੇ ਜਥੇਦਾਰ ਹਰਪ੍ਰੀਤ ਗਿਆਨੀ ਵੀ ਹੈ, ਉੱਥੋਂ ਹੋ ਕੇ ਗਏ ਆਏ ਆ, ਕੁਝ ਦਿਨ ਹੋ ਗਏ ਆ, ਵੀਡੀਓ ਵੇਖੀ ਮੈਂ। ਤੇ ਫੌਜੀ ਨੇ ਉਹਨਾਂ ਨੂੰ ਕਿਹਾ ਵੀ ਬਾਰਾਂ ਅਕਤੂਬਰ ਨੂੰ ਸਾਡਾ ਇੱਥੇ ਇਕੱਠ ਆ, ਇੱਕ ਸਾਲ ਹੋਣ ਵਾਲਾ ਆ। ਪਰ ਉਹ ਆਂਹਦਾ ਅਸੀਂ ਉੱਥੇ ਹੋਰ ਕਦੇ ਲਾਉਣਾ, ਹੋਰ ਕਦੇ ਲਾਉਣਾ ਆ। ਕੋਈ ਬਿਆਨ ਨਹੀਂ ਚੱਜ ਦਾ ਦਿੱਤਾ। ਕਿੱਥੇ ਗਈਆਂ ਸਾਡੀਆਂ ਆਹ ਜਿਹੜੀਆਂ ਪਾਰਟੀਆਂ ਨੇ? ਮੈਂ ਭਾਈ ਅੰਮ੍ਰਿਤਪਾਲ ਦੀ ਪਾਰਟੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਤੁਹਾਡੇ ਨਾਲ ਬਹੁਤ ਯੂਥ ਜੁੜਿਆ ਆ, ਇਹ ਬੁੱਢਿਆਂ ਦੀ ਸਾਨੂੰ ਲੋੜ ਨਹੀਂ ਆ, ਤੁਹਾਡੇ ਨਾਲ ਬਹੁਤ ਨੌਜਵਾਨ ਜੁੜੇ ਨੇ। ਇੱਕ ਲਲਕਾਰ ਮਾਰੋ ਨੌਜਵਾਨਾਂ ਨੂੰ ਤੇ ਬਾਰਾਂ ਤਰੀਕ ਤੇ ਪਤਾ ਲੱਗ ਜੇ ਉੱਥੇ ਸਰਕਾਰਾਂ ਨੂੰ ਵੀ ਨੌਜਵਾਨੀ ਦਾ ਇਕੱਠ ਹੁੰਦਾ ਕੀ ਆ। ਹੱਥ ਜੋੜ ਕੇ ਬੇਨਤੀ ਆ ਹਰ ਇੱਕ ਨੌਜਵਾਨ ਨੂੰ, ਭਾਈ ਜਿੰਨਾ ਮਰਜ਼ੀ ਜ਼ਰੂਰੀ ਕੰਮ ਆ ਤੁਹਾਨੂੰ, ਕੰਮ ਛੱਡ ਦਿਓ ਇੱਕ ਦਿਨ ਵਾਸਤੇ, ਕੁਝ ਨਹੀਂ ਹੁੰਦਾ। ਇੱਕ ਦਿਨ ਵਾਸਤੇ ਉਹ ਟਾਵਰ 'ਤੇ ਪਹੁੰਚ ਜਾਓ, ਟਾਵਰ ਮੋਰਚੇ 'ਤੇ ਚੱਲ ਜਾਓ। ਵਾਹਿਗੁਰੂ, ਹੱਥ ਜੋੜ ਕੇ ਬੇਨਤੀ ਆ ਤੁਹਾਡੇ ਅਗਾੜੀ, ਉਹਦਾ ਸਾਥ ਦੇ ਦਿਓ। ਸਰਕਾਰਾਂ ਤਾਂ ਹੀ ਤੇ ਸਾਨੂੰ ਕੋਈ ਸਮਝਦੀਆਂ ਨਹੀਂ ਆ ਵੀ ਇਹ ਇਕੱਠੇ ਨਹੀਂ ਹੁੰਦੇ। ਕਿੰਨੀ ਕਿੰਨੀ ਉਹ ਦੇਣ ਡਿਆ ਤਸੀਹੇ ਆਪਣੇ ਸਰੀਰ ਨੂੰ। ਅਸੀਂ ਆਂਹਦੇ ਹੁੰਦੇ ਸੀ ਵੀ ਜਿਹੜੇ ਅਗਾੜੀ ਤੁਰਦੇ ਆ ਲੀਡਰ, ਉਹ ਵਿਕ ਜਾਂਦੇ ਆ। ਹਾਂ, ਵਿਕੇ ਪਹਿਲਾਂ, ਪਹਿਲਾਂ ਵਿਕੇ ਆ, ਪਰ ਹੁਣ ਉਹ ਵਿਕਣ ਵਾਲਾ ਨਹੀਂ ਹੈਗਾ। ਹੁਣ ਸਾਥ ਦੇ ਦਿਓ ਉਹਦਾ ਵਾਹਿਗੁਰੂ। ਵੱਧ ਤੋਂ ਵੱਧ ਹੱਥ ਜੋੜ ਕੇ ਬੇਨਤੀ ਆ ਵੀ ਬਾਰਾਂ ਤਰੀਕ ਤੇ ਉੱਥੇ ਇੰਨਾ ਇਕੱਠ ਕਰ ਦਿਓ ਵੀ ਸਮਾਣੇ ਦੇ ਵਿੱਚ ਪੈਰ ਰੱਖਣ ਨੂੰ ਥਾਂ ਨਾ ਹੋਵੇ। ਪਟਿਆਲੇ ਲਾਗੇ ਸਮਾਣਾ ਜਿਹੜਾ ਬੀ ਐਸ ਐਨ ਐਲ ਦੇ ਟਾਵਰ 'ਤੇ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।